ਸਸੇ ਗਾਂ ਅਸਾਨੂੰ ਗੁਪਤ ਸੂਤਰ ਅਨੁਸਾਰ ਪਤਾ ਲੱਗਿਆ ਸੀ ਕਿ ਇੱਕ ਗਦਾਮ ਹੈਗਾ ਸ਼ਾਇਦ ਕੋਈ ਜਿੱਥੇ ਕਿ ਦੇਸੀ ਕੇ ਉਹ ਜੜਾ ਹੈਗਾ کافی ਤਦਾਦ ਮਿਲਦਾ ਹੈ ਉਹ ਜਿਹੜੀ ਕੁਆਲਿਟੀ ਨੇ ਕੰਪਰਮਾਈਜ਼ ਹੈਗਾ ਉਹ ਨੂੰ ਅਸੀਂ ਸ਼ੱਕ ਦੇ ਆਧਾਰ ਤੇ ਅਸੀਂ ਉਸੇ ਵਿਜ਼ਿਟ ਕੀਤਾ ਤੋਂ ਇਲਾਵਾ ਇਹਨਾਂ ਦਾ ਇੱਕ ਸੈਂਪਲ ਵੀ ਅਸੀਂ ਪਹਿਲਾਂ ਲਿੱਤਾ ਸੀ ਉਹ ਕਿਸੇ ਹੋਰ ਦੁਕਾਨ ਤੋਂ ਲਿੱਤਾ ਸੀ ਸੇਮ ਕੰਪਨੀ ਦਾ ਸੇਮ ਬ੍ਰਾਂਡ ਦਾ ਔਰ ਉਹ ਜਿਹੜਾ ਅਨਸੇਫ ਆਇਆ ਉਹਨੂੰ ਹੀ ਚਾਨਬੀਨ ਕਰਦੇ ਹੋਏ ਅਸੀਂ ਇਸ ਤੰਤੀਜੇ ਤੇ ਪਹੁੰਚੇ ਆ ਤੇ ਔਰ ਇਸੇ ਗੋਦਾਮ ਤੇ ਰੇਡ ਕੀਤਾ ਜਾ ਕੇ ਔਰ ਇੱਥੇ ਸਾਨੂੰ ਤਿੰਨ ਚਾਰ ਵੈਰਾਈਟੀਆਂ ਦੇ ਕਿਉਂ ਮਿਲੇ ਆ ਜਿੰਨਾ ਚੋ ਕਿ ਅਸੀਂ ਜਿੰਨੇ ਵੀ ਹੈਗੇ ਸੀ ਇੱਕ ਦੇ ਸੈਂਪਲ ਵੀ ਲਿੱਤੇ ਆਗਾ ਅਨਸੇਫ ਆ ਚੁੱਕਾ ਹੈ ਪੂਰੇ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬੰਦੀ ਹੋਈ ਹੈ ਔਰ ਜਿਹੜੇ ਬਾਕੀ ਜਿੰਨਾ ਵੀ ਕਿ ਉਸੇ ਸੇਮ ਬ੍ਰਾਂਡ ਦਾ ਹੈ ਅਸੀਂ ਉਹਨੂੰ ਸੀਲ ਕਰਕੇ ਇੱਥੇ ਇਸ ਗੋਦਾਮ ਵਿੱਚ ਲੌਕ ਅੰਡਰ ਲੌਕ ਐਂਟੀ ਕਰ ਦਿੰਦੇ ਹਾਂ ਸਰ ਤੁਸੀਂ ਇਹ ਕਹੇ ਕਿ ਅਨਸੇਫ ਜਿਹੜਾ ਹੈਗਾ ਜਨਤਾ ਨੂੰ ਜਰਾ ਦੱਸ ਦਿਓ ਅਨਸੇਫ ਦਾ ਮਤਲਬ ਕੀ ਹੈਗਾ अनसेफ ਦਾ ਮਤਲਬ ਹੈਗਾ ਕਿ ਇਹ ਕੀ ਜੜਾ ਹੈਗਾ ਆ ਇਹ ਖਾਂਜੋਗ ਨਹੀਂ ਹੈਗਾ ਆ ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਾ ਸਕਦੇ ਆ ਇਹ ਕਿਉਂ ਦਾ ਸਬਸਟੈਂਡਰਡ ਸਬਸਟੈਂਡਰਡ ਦਾ ਮਤਲਬ ਹੁੰਦਾ ਹੈ ਕਿ ਉਹ ਕੁਆਲਿਟੀ ਨਾਲ ਥੋੜਾ ਕੰਪਰਮਾਈਜ਼ ਹੋਗਾ ਲੇਕਿਨ ਅਨਸੇਫ ਦਾ ਮਤਲਬ ਹੈ ਇਹ ਬਿਲਕੁਲ ਹੀ ਖਾਂਜੋਗ ਨਹੀਂ ਹੈਗਾ ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਵੀ ਭੇਜ ਦਿੱਤਾ ਗਿਆ ਰੀਸੈਂਪਲਿੰਗ ਵੀ ਜੇ ਕੈਮਗੇ ਤੇ ਕਰਵਾਈ ਜਾਏਗੀ ਅਗਰ ਹੋਰੇ ਚ ਜੋ ਵੀ ਆਂਦਾ ਫਿਰ ਉਹਨਾਂ ਦੇ ਦੌਰਾਨ ਉਗੈਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਹੁਣ ਲੋਕਾਂ ਨੂੰ ਕੀ ਕੀ ਖਾ ਤੁਸੀਂ ਕਹਿੰਦੇ ਲੋਕਾਂ ਨੂੰ ਕਿਹੜਾ ਕੀ ਖਾਣ ਲੋਕ ਤਾਂ ਇਸ ਵੇਲੇ ਸ਼ਿਸ਼ੋ ਪੰਜ ਪੈ ਉਹ ਜਿੰਨੀਆਂ ਕੁਆਲਿਟੀ ਆਉਂਦੀਆਂ ਕੋਈ ਕਹਿੰਦੇ ਡੁਪਲੀਕੇਟ ਕੋਈ ਕੁਛ ਹੈ ਵੀ ਖਾਣ ਕੀ ਲੋ ਦੇਖੋ ਪੰਜਾਬ ਸਰਕਾਰ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਖੁੱਦ ਦਾ ਬ੍ਰਾਂਡ ਜਿਹੜਾ ਹੈਗਾ ਮੋਲ ਹੈਗਾ ਜਾਂ ਬੇਰਕਾ ਹੈਗਾ ਉਹਨੂੰ ਬੜਾ ਪ੍ਰਮੋਟ ਕਰਦੇ ਆ ਕਿਉਂਕਿ ਇਹ ਪੰਜਾਬ ਦਾ ਇੱਕ ਮੰਨਿਆ ਹੈ ਕਿ ਉਹ ਮੰਨਿਆ ਜਾਂਦਾ ਸੋ ਅਸੀਂ ਵੀ ਲੋਕਾਂ ਨੂੰ ਇਹੇ ਕਹਿਣਾ ਚਾਹਾਂਗੇ ਕਿ ਬ੍ਰਾਂਡਡ ਜਿਹੜਾ ਹੈਗਾ ਕਿ ਉਹ ਵਧੀਆ ਦੁਕਾਨ ਤੋਂ ਵਧੀਆ ਸ਼ਾਪ ਤੋਂ ਹੀ ਲਿੱਤਾ ਜਾਵੇ। ਕਾਕਿਓ ਖਾਂਜੋਗ ਹੋਵੇ ਔਰ ਇੱਕ ਹੋਰ ਮੈਂ ਕਹਿਣਾ ਚਾਹਾਂਗਾ ਸਾਰੇ ਸ਼ਾਰਪੁਰ ਨਿਵਾਸੀਆਂ ਨੂੰ ਕਿ ਜਿਹੜਾ ਟ੍ਰੈਂਡ ਚੱਲਿਆ ਆ ਕਿ ਜੋਤ ਵਾਲਾ ਕਿਉਂ ਜਾਂ ਖਾਣ ਵਾਲਾ ਕਿਉਂ ਕੋਈ ਵੱਖਰੀ ਚੀਜ਼ ਹੈਗੀ ਹੈ ਇਹ ਗਲਤ ਹੈਗਾ ਆ ਕੋਈ ਵੀ ਤੁਹਾਨੂੰ ਦੁਕਾਨਦਾਰ ਜੋਤ ਵਾਲਾ ਕਿਉਂ ਕਹ ਕੇ ਵੇਚਦਾ ਕਿਉਂਕਿ ਜੋਤ ਨੂੰ ਤੁਸੀਂ ਕੋਈ ਦੁਕਾਨਦਾਰ ਜਾਂ ਕੋਈ ਕਸਟਮਰ ਜਿਹੜਾ ਹੈ ਉੱਥੇ ਸ਼ਰਦਾ ਦੇ ਨਾਲ ਜਾਂਦਾ ਆ ਉੱਥੇ ਮੰਦਿਰਾਂ 'ਚ ਜਾਂਦਾ ਈ ਗੁਰਦੁਆਰਾ ਸਾਹਿਬ ਜਿੱਦੇ ਜਾਂਦਾ ਆ ਉੱਥੇ ਜਾ ਕੇ ਉਹਨੂੰ ਜੋਤਲੇ ਚੜਾ ਦਿੰਦਾ ਬਾਅਦ ਚ ਉਹਰਾ ਹੀ ਅਗਰ ਪ੍ਰਸ਼ਾਦ ਬਣਾ ਕੇ ਅਸੀਂ ਖਾ ਲਾਂਗੇ ਤੋਂ ਉਸ ਨੂੰ ਨੁਕਸਾਨਦਾਇਕ ਪਹੁੰਚ ਸਕਦਾ ਹੈ ਸੋ ਮੈਂ ਇਹ ਕਹਾਂਗਾ ਇਦਾਂ ਦੀ ਕੋਈ ਨਹੀਂ ਹੈਗੀ ਇਹ ਚੀਜ਼ ਉਰਤੇ ਦੇਸੀ ਕਿਉਂ ਹੀ ਲਿਖਿਆ ਹੁੰਦਾ ਹੈ ਹਰ ਬ੍ਰਾਂਡ ਦੇ ਉੱਪਰ ਜਿਹੜਾ ਕਿ ਈਟੇਬਲ ਹੈ ਗਾਇਆ ਖਾਣ ਲਈ ਹੈ ਗਾਇਆ ਉਹਨੂੰ ਖਾਣ ਲਈ ਵਰਤੋ ਜੇ ਕੋਈ ਹੈ ਆਪਣਾ 20 ਰੁਪਏ ਘੱਟ ਲੈ ਕੇ ਖਰਚ ਕੇ ਐ ਨਾ ਕਹੋ ਕਿ ਮੈਂ ਘੱਟ ਖਰਚ ਲੈਣਾ ਤੇ ਉਹ ਕਿਉਂ ਵਰਤ ਲਵਾਂਗਾ ਇਹਦੇ 'ਚ ਨਾ ਕੰਪਰਮਾਈਜ਼ ਕਰੋ ਸਿਹਤ ਲਈ ਨਾ ਕੰਪਰਮਾਈਜ਼ ਕਰੋ ਬੈਸਟ ਹੈ ਗਾਇਆ ਕਿ ਤੂੰ ਹੀ ਅੱਛੇ ਬ੍ਰਾਂਡ ਦਾ ਹੀ ਕਿਉਂ ਲੋ ਚੰਗੀ ਜਗ੍ਹਾ ਤੇ ਲਓ ਉਹਰੇ ਨਾਲ ਹੀ ਤੁਹਾਨੂੰ ਤੁਹਾਡੀ ਸਿਹਤ ਲਈ ਠੀਕ ਰਹੇਗਾ ਕਿਉਂਕਿ ਅਸੀਂ ਮਿਸ਼ਨ ਤੰਦਰੁਸਤ ਦੇ ਤਹਿਤ ਇਹ ਹਮੇਸ਼ਾ ਹੀ ਕਾਰਵਾਈ ਕਰਦੇ ਰਹਿਣੇ ਆਂ ਔਰ ਗਾਂ ਵੀ ਕਰਦੇ ਰਵਾਂਗੇ ਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਕਿਹੇ ਵਿੱਚ ਨਹੀਂ ਅਸੀਂ ਇੱਥੇ ਹੈਗਾ ਕਿ ਜਿਹੜੇ ਜਿਹੜੇ ਵੀ ਜਗ੍ਹਾ ਤੇ ਅਸੀਂ ਛਾਪੇ ਮਾਰੀ ਕਰ ਰਹੇ ਆ ਜਿੱਥੇ ਜਿੱਥੇ ਵੀ ਇਸ ਬ੍ਰਾਂਡ ਦੇ ਹੈਗੇ ਆ ਉਹਨਾਂ ਨੂੰ ਅਸੀਂ ਰਿਕਾਲ ਕਰਾਉਣ ਲਈ ਵੀ ਕਵਾਂਗੇ ਔਰ ਜੇ ਦੁਬਾਰਾ